ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ 34 ਕੁ ਸਾਲ ਦਾ ਨੌਜਵਾਨ ਵੀਰ ਹੈ। ਸਮੱਸਿਆ ਕੀ ਸੀ ਤੁਹਾਨੂੰ?
ਮੈਨੂੰ ਆਵਾਜ਼ ਸੁਣਦੀ ਸੀਗੀ ਜੀ ਖੜਕੇ ਦੇ ਨਾਲ।
ਜਦੋਂ ਇਹ ਖੜਕਾ ਕਰਦਾ ਸੀਗਾ, ਜਿਵੇਂ ਕੁਝ ਵੀ ਖੜਕਾਉਂਦਾ ਹੈ, ਤਾਂ ਨਾਲ ਇਹਨੂੰ ਇੱਕ ਆਵਾਜ਼ ਵੀ ਆਉਂਦੀ ਸੀ, ਇਸ ਤਰ੍ਹਾਂ ਫੀਲਿੰਗ ਆਉਂਦੀ ਸੀ, ਹਨਾ?
ਹਾਂਜੀ।
ਹੋਰ ਕੀ ਸਮੱਸਿਆ ਸੀ ਤੁਹਾਨੂੰ?
ਨੀਂਦ ਦੀ ਜੀ।
ਨੀਂਦ ਦੀ ਸਮੱਸਿਆ ਸੀਗੀ। ਕਿੰਨੀ ਮੈਡੀਸਨ ਲੈਂਦੇ ਸੀ ਕਿ ਨੀਂਦ ਆ ਜੇ?
10 ਗੋਲੀਆਂ ਜੀ ਘੱਟੋ ਘੱਟ, ਕਈ ਵਾਰ ਵੱਧ ਵੀ ਜਾਂਦੀਆਂ ਸੀ ਜਦੋਂ ਨਹੀਂ ਆਉਂਦੀ ਸੀ।
10 ਗੋਲੀਆਂ ਲੈ ਕੇ ਵੀ ਨੀਂਦ ਆਉਂਦੀ ਨਹੀਂ ਸੀ?
ਨਹੀਂ ਆਉਂਦੀ।
ਫੇਰ ਕੀ ਕਰਦੇ ਸੀ?
ਫਿਰ ਰਾਤ ਨੂੰ ਫੇਰ ਲੈਣੀ ਪੈਂਦੀ ਸੀ, ਅੱਧੀ ਕੁ ਰਾਤ ਨੂੰ ਉੱਠ ਕੇ।
ਦੁਬਾਰਾ ਫੇਰ ਅੱਧੀ ਰਾਤ ਨੂੰ ਗੋਲੀ ਲੈਂਦੇ ਸੀਗੇ।
ਹਾਂਜੀ।
ਤੇ ਇੱਕ ਸਿਗਰਟ ਕਿੰਨੀ ਪੀਂਦੇ ਸੀ?
ਦੋ ਮੰਡਲ ਪਹਿਲਾਂ ਤਾਂ ਜੀ ਚਾਰ ਹੀ ਸੀਗੇ ਜੀ, ਬਹੁਤ ਹੋ ਗਏ ਸੀ।
ਚਾਰ ਮੰਡਲ ਸੀ।
ਹਾਂਜੀ, ਬਹੁਤ ਹੋ ਗਏ ਸੀਗੇ ਕਿਉਂਕਿ ਟੈਨਸ਼ਨ 'ਚ ਜੀ ਵੱਧ ਗਈ ਸੀਗੀ।
ਜਦੋਂ ਮੇਰੇ ਕੋਲ ਆਏ ਹੋ, ਉਦੋਂ ਤੁਸੀਂ ਦੋ ਮੰਡਲ ਤੇ ਸੀ।
ਹਾਂਜੀ, ਉਹ ਦੋ ਤੇ ਸੀਗੇ।
ਦੋ ਮੰਡਲ ਦਾ ਮਤਲਬ ਕਿੰਨੀਆਂ ਸਿਗਰਟਾਂ?
20 ਹੁੰਦੀਆਂ ਨੇ ਜੀ।
20 ਸਿਗਰਟਾਂ ਪੀਣ ਵਾਲਾ ਬੰਦਾ ਜਿਹੜਾ ਕਹਿੰਦਾ ਮੈਨੂੰ ਖੜਕੇ ਨਾਲ ਆਵਾਜ਼ਾਂ ਸੁਣਦੀਆਂ ਨੇ, 10 ਗੋਲੀਆਂ ਲੈ ਕੇ ਜਿਹਨੂੰ ਨੀਂਦ ਨਹੀਂ ਆਉਂਦੀ, ਤੇ ਹੁਣ ਜਦੋਂ ਆਪਾਂ ਕਲਾਸਾਂ ਲਾਈਆਂ ਪ੍ਰੋਪਰ, ਅੱਜ ਦੀ ਪੋਜੀਸ਼ਨ ਕੀ ਹੈ? ਪਹਿਲੀ ਗੱਲ ਦੱਸੋ ਕਿ ਨੀਂਦ ਕਿਵੇਂ ਹੈ?
ਗੁੱਡ ਆ ਜੀ, ਹੁਣ ਤਾਂ 100% ਸਹੀ ਹੈ ਜੀ।
ਨੀਂਦ ਹੁਣ ਕੋਈ ਮੈਡੀਸਨ ਵਰਤਦੇ ਹੋ ਨੀਂਦ ਦੀ?
ਨਹੀਂ।
ਨੀਂਦ ਦੀ ਦਵਾਈ ਇਹਦੀ ਬੰਦ ਸੀ ਪਹਿਲੇ ਦਿਨ ਤੋਂ ਹੀ, ਪਹਿਲੇ ਦਿਨ ਹੀ ਬੰਦ ਹੋ ਗਈ ਸੀ ਨੀਂਦ ਦੀ?
ਹਾਂਜੀ, ਪਹਿਲੇ ਦਿਨ ਹੀ ਬੰਦ ਹੋ ਗਈ।
ਨੀਂਦ ਬਹੁਤ ਵਧੀਆ ਆ ਗਈ। ਤੇ ਹੁਣ ਸਿਗਰਟ ਪੀਂਦੇ ਹੋ?
ਨਹੀਂ।
ਸਿਗਰਟ ਵੀ ਨਹੀਂ ਪੀ ਰਿਹਾ। ਤੇ ਹੁਣ ਆਵਾਜ਼ ਕੋਈ ਸੁਣਦੀ ਹੈ?
ਨਹੀਂ।
ਹੁਣ ਮਤਲਬ ਤੰਦਰੁਸਤ ਹੋ, ਬਿਲਕੁਲ ਚੜ੍ਹਦੀ ਕਲਾ ਚੋਂ?
ਹਾਂਜੀ।
ਕੁਝ ਫਰਕ ਹੈ?
ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਜੀ ਹੁਣ ਤਾਂ।
ਬਿਲਕੁਲ ਠੀਕ ਹੋ?
ਹਾਂਜੀ।
ਸੋ ਇਹਨਾਂ ਦੇ ਨਾਲ ਇਹਨਾਂ ਦੇ ਫਾਦਰ ਸਾਹਿਬ ਵੀ ਆਏ ਹੋਏ ਨੇ। ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ, ਬਿਲਕੁਲ ਚੜ੍ਹਦੀ ਕਲਾ 'ਚ ਨੇ, ਠੀਕ ਠਾਕ ਨੇ ਸਾਡੇ ਵੀਰ। ਤੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅਸੀਂ ਪੋਜ਼ਿਟਿਵ ਸੋਚਾਂਗੇ, ਪੋਜ਼ਿਟਿਵ ਹੋ ਜਾਵਾਂਗੇ। ਇਹੀ ਇਸ ਨੁਕਤੇ ਦੇ ਉੱਤੇ ਆਪਾਂ ਕੰਮ ਕਰ ਰਹੇ ਹਾਂ। ਤਾਂ ਇਹ ਸਾਡੇ ਵੀਰ, ਹੁਣ ਤੁਹਾਨੂੰ ਲੱਗਦਾ ਕੋਈ ਮੈਡੀਸਨ ਦੀ ਲੋੜ?
ਨਹੀਂ।
ਹੁਣ ਕੋਈ ਲੋੜ ਨਹੀਂ ਕਹਿੰਦਾ, ਬਿਲਕੁਲ ਠੀਕ ਠਾਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।